ਸਤਿ ਸ਼੍ਰੀ ਅਕਾਲ ਜੀ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਸੁਖਵਿੰਦਰ ਸਿੰਘ। ਇਹ ਵੀਡੀਓ ਖਾਸ ਕਰਕੇ ਉਹਨਾਂ ਵੀਰਾਂ ਭਰਾਵਾਂ ਦੇ ਲਈ ਹੈ ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਅਤੇ ਭਾਈ ਮਨਜੋਤ ਸਿੰਘ ਤਲਵੰਡੀ ਦੇ ਉੱਤੇ ਸਵਾਲ ਚੁੱਕ ਰਹੇ ਨੇ ਕਿ ਮਨਜੋਤ ਸਿੰਘ ਤਲਵੰਡੀ ਸਿਰਫ ਵੋਟਾਂ ਝੂਟਦਾ ਹੈ, ਉਹਨੇ ਹੜ੍ਹਾਂ 'ਚ ਕੰਮ ਕੋਈ ਨਹੀਂ ਕੀਤਾ। ਇਸ ਗੱਲ ਦੀ ਸ਼ੁਰੂਆਤ ਮੈਂ ਇਸ ਗੱਲ ਤੋਂ ਕਰੂੰਗਾ ਕਿ ਭਾਈ ਮਨਜੋਤ ਸਿੰਘ ਤਲਵੰਡੀ ਉਹ ਸ਼ਖਸ ਹੈ ਜਿਹੜਾ ਪਿਛਲੇ 30 ਦਿਨਾਂ ਤੋਂ ਹੜ੍ਹ ਦੇ ਪਾਣੀ ਦੇ ਵਿੱਚ ਹੈ, ਕਿਸ਼ਤੀ ਦੇ ਵਿੱਚ ਹੈ ਔਰ 24-24 ਘੰਟੇ ਉਹ ਬਿਨਾਂ ਨਹਾਤੇ ਧੋਤੇ ਲਗਾਤਾਰ ਲੋਕਾਂ ਦੀਆਂ ਜਾਨਾਂ ਬਚਾਉਣ, ਲੋਕਾਂ ਨੂੰ ਰੈਸਕਿਊ ਕਰਨ, ਰਾਸ਼ਨ ਪਹੁੰਚਾਉਣ ਤੱਕ ਮਿਹਨਤ ਕਰ ਰਿਹਾ, ਦਿਨ ਰਾਤ ਇੱਕ ਕਰ ਰਿਹਾ। ਪਰ ਜਿਹੜੇ ਲੋਕ ਉੱਤੇ ਸਵਾਲ ਚੁੱਕ ਰਹੇ ਨੇ, ਉਹਨਾਂ ਕੋਲੋਂ ਸਿਰਫ ਉੱਤੇ 3 ਘੰਟੇ ਜਾਂ 4 ਘੰਟੇ ਨਹੀਂ ਖੜਿਆ ਗਿਆ ਤੇ ਜਿਸ ਤੋਂ ਬਾਅਦ ਉਹ ਕਾਹਲੀ ਚ ਆਏ ਤੇ ਤਲਖੀ ਚ ਆ ਕੇ ਕਈ ਸ਼ਬਦ ਮਨਜੋਤ ਸਿੰਘ ਤਲਵੰਡੀ ਹੋਣਾਂ ਦੇ ਖਿਲਾਫ ਬੋਲੇ। ਇਹ ਨਹੀਂ ਵੀ ਅਸੀਂ ਉਹਦੇ ਸਪੋਰਟਰ ਆ ਬੰਦੇ ਦੇ ਤੇ ਉਸ ਬੰਦੇ ਦੇ ਹੱਕ 'ਚ ਤਾਂ ਮੈਂ ਬੋਲ ਰਿਹਾ। ਉਸ ਬੰਦੇ ਦੇ ਹੱਕ ਦੇ ਵਿੱਚ ਬੋਲਣ ਦੇ ਕਾਰਨ ਨੇ। ਕਾਰਨ ਪਹਿਲਾ ਇਹ ਹੈ, ਇੱਕ ਤਸਵੀਰ ਮੈਂ ਤੁਹਾਡੇ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ। ਮਨਜੋਤ ਸਿੰਘ ਤਲਵੰਡੀ ਨੂੰ ਇਹੀ ਕਿਹਾ ਜਾ ਰਿਹਾ ਵੀ ਮਨਜੋਤ ਸਿੰਘ ਤਲਵੰਡੀ ਪਾਣੀ ਦੇ ਵਿੱਚ ਸਿਰਫ ਕਿਸ਼ਤੀਆਂ ਝੂਟੀਆਂ। ਓ ਮੇਰੇ ਭਰਾਵੋ, ਮਨਜੋਤ ਸਿੰਘ ਤਲਵੰਡੀ ਉਹ ਸ਼ਖਸ ਹੈ, ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜ੍ਹਦੀਵਾਲਾ ਉਹ ਜਥੇਬੰਦੀ ਹੈ ਜਿਹਨੇ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਤਾਂ ਸਭ ਤੋਂ ਪਹਿਲਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕੋਲ ਇੱਕ ਮਿਆਣੀ ਕਸਬਾ ਹੈ, ਛੋਟਾ ਪਿੰਡ ਹੈ, ਪਿੰਡ ਦੇ ਨਾਲ ਹੀ ਇੱਕ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਵਸਦਾ ਹੈ ਅਬਦੁੱਲਾਪੁਰ। ਉਸ ਪਿੰਡ ਦੇ ਵਿੱਚ, ਉਹ ਪਿੰਡ ਚਾਰੇ ਪਾਸਿਓਂ ਪਾਣੀ ਨਾਲ ਘਿਰ ਗਿਆ ਸੀਗਾ ਔਰ ਜਦੋਂ ਪਾਣੀ ਦੇ ਨਾਲ ਪੂਰਾ ਪਿੰਡ ਘਿਰਿਆ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵੀ ਜਿਹੜਾ ਉਹ ਪਾਣੀ ਆਸੇ-ਪਾਸੇ ਵਧ ਰਿਹਾ ਸੀ ਲਗਾਤਾਰ। ਤਾਂ ਉਸ ਪਿੰਡ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਕੇ ਆਂਦਾ ਤੇ ਉਹੀ ਕਿਸ਼ਤੀ ਹੈ ਜਿਹੜੀ ਕਿਸ਼ਤੀ ਦੇ ਉੱਤੇ ਤੁਸੀਂ ਸਵਾਲ ਚੁੱਕ ਰਹੇ ਹੋ ਤੇ ਉਹੀ ਸ਼ਖਸ ਉਸ ਕਿਸ਼ਤੀ ਨੂੰ ਚਲਾ ਰਿਹਾ। ਉਹੀ ਸ਼ਖਸ ਦੇ ਵੱਲੋਂ ਉਪਰਾਲਾ ਕਰਕੇ ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਆਂਦਾ ਗਿਆ ਸੀਗਾ। ਜਿਸ ਸ਼ਖਸ ਦੇ ਉੱਤੇ ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਉਹ ਸ਼ਖਸ ਸਿਰਫ ਬੇੜੀਆਂ ਝੂਟ ਰਿਹਾ। ਇਹ ਮੈਂ ਛੋਟੇ-ਛੋਟੇ ਅੰਸ਼ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਾਂਝੇ ਕਰੂੰਗਾ ਜਿਹੜੇ ਸਵਾਲ ਚੁੱਕ ਰਹੇ ਆ, ਕਿਉਂਕਿ ਸਵਾਲ ਚੱਕਣੇ ਸੌਖੇ ਆ, ਘਰ ਛੱਡਣਾ ਔਖਾ ਹੈ। 30-30 ਦਿਨ, ਮਹੀਨਾ ਮਹੀਨਾ ਘਰ ਤੋਂ ਬਾਹਰ, ਆਪਣੇ ਬਜ਼ੁਰਗ ਮਾਂ-ਬਾਪ ਤੋਂ ਦੂਰ, ਆਪਣੇ ਪਤਨੀ, ਆਪਣੇ ਬੱਚਿਆਂ ਤੋਂ ਦੂਰ ਰਹਿ ਕੇ ਲੋਕਾਂ ਦੀ ਸੇਵਾ ਕਰਨੀ, ਇਹ ਰਾਹ ਕੋਈ ਸੌਖਾ ਨਹੀਂ ਹੈ। ਦੂਜੀ ਤਸਵੀਰ ਹੈ, ਇਹ ਦੀਨਾਨਗਰ ਦੀ ਹੈ। ਪਹਿਲੀ ਤਸਵੀਰ ਜ਼ਿਲ੍ਹਾ ਹੁਸ਼ਿਆਰਪੁਰ ਦੀ, ਹੁਣ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਿਓ। ਇਹ ਦੂਜੀ ਤਸਵੀਰ ਉਹ ਹੈ ਦੀਨਾਨਗਰ ਹਲਕੇ ਦੇ ਇੱਕ ਪਿੰਡ ਦੀ, ਜਿੱਥੇ ਇੱਕ ਬੱਚੀ 15 ਘੰਟੇ ਤੋਂ ਪਾਣੀ ਦੇ ਵਿੱਚ ਘਿਰੀ ਹੋਈ ਸੀ, ਫਸੀ ਹੋਈ ਸੀ, ਕਿਸੇ ਰਿਸ਼ਤੇਦਾਰ ਦੇ ਗਈ ਸੀ, ਉੱਥੇ ਫਸ ਗਈ ਸੀਗੀ ਔਰ ਉਸ ਦਾ ਬਾਪ ਤੜਕੇ ਲਗਭਗ ਮੈਨੂੰ ਲੱਗਦਾ ਵੀ 5 ਵਜੇ ਤੋਂ ਉੱਥੇ ਬੰਨਾਂ ਦੇ ਆਲੇ ਦੁਆਲੇ ਘੁੰਮ ਰਿਹਾ ਸੀਗਾ, ਭੁੱਬਾਂ ਮਾਰ ਰਿਹਾ ਸੀਗਾ, ਰੋ ਰਿਹਾ ਸੀਗਾ। ਜੇ ਕਹੋਗੇ ਤਾਂ ਮੈਂ ਉਸ ਧੀ ਦੇ ਨਾਲ, ਉਸ ਬਾਪ ਦੇ ਨਾਲ, ਉਸ ਧੀ ਦੇ ਨਾਲ ਤੁਹਾਡੀ ਗੱਲ ਵੀ ਕਰਾ ਦਾਂਗੇ, ਉਹਦੇ ਨਾਲ ਤੁਹਾਨੂੰ ਫੋਨ ਦੇ ਉੱਤੇ ਤੁਹਾਡਾ ਸੰਪਰਕ ਵੀ ਕਰਾ ਦਾਂਗੇ, ਸਿੱਧੇ ਜਾ ਕੇ ਮਿਲਿਓ। ਉਹ ਪਿਛਲੇ 15-16 ਘੰਟੇ ਤੋਂ ਉੱਥੇ ਜਦੋਂ ਭਟਕਿਆ ਤਾਂ ਕੋਈ ਬਾਂਹ ਪੱਲਾ ਕਿਸੇ ਨੇ ਨਹੀਂ ਫੜਾਇਆ। ਜਦੋਂ ਉਹ ਫੋਰਸਾਂ ਵੱਲ ਜਾਂਦਾ ਸੀ ਤੇ ਉੱਥੋਂ ਕਿਸੇ ਨੇ ਕੋਈ ਬਾਂਹ ਨਹੀਂ ਫੜਾਈ। ਫਿਰ ਉਹ ਪ੍ਰਸ਼ਾਸਨ ਦੇ ਕੁਝ ਲੋਕਾਂ ਵੱਲ ਗਿਆ, ਉਹਨਾਂ ਨੇ ਕਿਸੇ ਨੇ ਬਾਂਹ ਨਹੀਂ ਫੜਾਈ। ਹੋਰ ਲੋਕਾਂ ਨੂੰ ਵੀ ਮਦਦ ਦੀ ਗੁਹਾਰ ਲਗਾਈ ਵੀ ਮੇਰੀ ਧੀ ਅੰਦਰ 15-16 ਘੰਟੇ ਤੋਂ ਫਸੀ ਆ, ਪਲੀਜ਼ ਉਹਨੂੰ ਉੱਥੋਂ ਬਾਹਰ ਕੱਢ ਦਿਓ। ਤਾਂ ਮਨਜੋਤ ਸਿੰਘ ਤਲਵੰਡੀ ਹੋਣਾਂ ਦੇ ਨਾਲ ਹੀ ਰਾਬਤਾ ਕੀਤਾ ਗਿਆ ਔਰ ਮਨਜੋਤ ਸਿੰਘ ਤਲਵੰਡੀ ਪਹਿਲਾਂ ਤੋਂ ਹੀ ਕੁਝ ਲੋਕਾਂ ਨੂੰ ਆਪਣੀ ਬੋਟ ਦੇ ਵਿੱਚ ਬਿਠਾ ਕੇ ਲੈ ਕੇ ਆ ਰਹੇ ਸੀਗੇ। ਉਸ ਪਿੰਡ ਦੀ ਲੋਕੇਸ਼ਨ ਕਿਸੇ ਤਰੀਕੇ ਮਨਜੋਤ ਸਿੰਘ ਤਲਵੰਡੀ ਹੋਰਾਂ ਨੂੰ ਦੱਸੀ ਤਾਂ ਮਨਜੋਤ ਸਿੰਘ ਤਲਵੰਡੀ ਉਸ ਪਿੰਡ ਦੇ ਵਿੱਚ ਗਏ, ਤਾਂ ਫਿਰ ਜਾ ਕੇ ਉਸ ਧੀ ਨੂੰ ਬੜੇ ਔਖੇ, ਉਹ ਵੀ ਉਸੇ ਮੌਕੇ ਦੇ ਉੱਤੇ ਨਹੀਂ, ਇਹ ਥੋੜ੍ਹੀ ਲੰਬੀ ਹੈ ਕਹਾਣੀ, ਪਰ ਉਸ ਧੀ ਨੂੰ ਸ਼ਾਮ 6-7 ਵਜੇ ਤੱਕ ਮਨਜੋਤ ਸਿੰਘ ਤਲਵੰਡੀ ਇਸੇ ਕਸ਼ਤੀ ਦੇ ਵਿੱਚ ਬਿਠਾ ਕੇ ਰੈਸਕਿਊ ਕਰਕੇ ਲਿਆਇਆ, ਜਿਹਦੇ ਉੱਤੇ ਤੁਸੀਂ ਅੱਜ ਸਵਾਲ ਖੜ੍ਹੇ ਕਰ ਰਹੇ ਹੋ। ਤੀਜੀ ਤਸਵੀਰ ਮੈਂ ਤੁਹਾਨੂੰ ਇੱਕ ਹੋਰ ਸਾਂਝੀ ਕਰ ਰਿਹਾ। ਤੀਜੀ ਤਸਵੀਰ ਇੱਕ ਪ੍ਰੈਗਨੈਂਟ ਭੈਣ ਦੀ ਹੈ ਔਰ ਉਹ ਵੀ ਪਿੰਡ ਪੂਰਾ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਸੀਗਾ ਔਰ ਉਸ ਭੈਣ ਨੂੰ ਸਖਤ ਦਵਾਈ ਦੀ ਲੋੜ ਸੀਗੀ, ਸਖਤ ਡਾਕਟਰੀ ਇਲਾਜ ਦੀ ਲੋੜ ਸੀਗੀ। ਤਾਂ ਉੱਥੇ ਭਾਈ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ ਦੀ ਜਥੇਬੰਦੀ ਜਾਂਦੀ ਹੈ ਔਰ ਜਾ ਕੇ ਉਸ ਭੈਣ ਨੂੰ ਰੈਸਕਿਊ ਕਰਦੀ ਹੈ ਔਰ ਸੁਰੱਖਿਅਤ ਥਾਂ ਤੇ ਲੈ ਕੇ ਆਉਂਦੀ ਹੈ। ਇਹ ਇਕੱਲੀ ਇੱਕ ਭੈਣ ਦੀ ਕਹਾਣੀ ਨਹੀਂ ਹੈ, ਅਜਿਹੇ ਬਹੁਤ ਪਰਿਵਾਰ ਨੇ ਜਿੱਥੇ ਕੱਲਾ ਮਨਜੋਤ ਸਿੰਘ ਤਲਵੰਡੀ ਨਹੀਂ ਪਹੁੰਚਿਆ, ਬਲਕਿ ਉਹਦੀ ਜਥੇਬੰਦੀ ਦੇ ਜਿੰਨੇ ਨੌਜਵਾਨ ਸਿੰਘ ਨੇ, ਉਹਨਾਂ ਨੇ ਸਾਰਿਆਂ ਨੇ ਜਾਨ ਤਲੀ ਤੇ ਧਰੀ ਹੋਈ ਹੈ, ਲਗਾਤਾਰ ਲਗਾਤਾਰ ਇੱਕ ਮਹੀਨੇ ਤੋਂ ਕੰਮ ਕੀਤਾ ਤੇ ਔਰ ਇਸ ਭੈਣ ਨੂੰ ਮਨਜੋਤ ਸਿੰਘ ਤਲਵੰਡੀ ਹੋਣਾਂ ਨੇ, ਪ੍ਰੈਗਨੈਂਟ ਸੀ ਜਿਹੜੀ ਭੈਣ, ਉਸ ਭੈਣ ਨੂੰ ਰੈਸਕਿਊ ਕਰਕੇ ਲਿਆਂਦਾ। ਉਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਦੀਨਾਨਗਰ ਦੇ ਕੋਲ ਹੀ ਇੱਕ ਸਕੂਲ ਸੀਗਾ, ਨਵੋਦਿਆ ਸਕੂਲ ਸੀਗਾ, ਜਿੱਥੇ 400 ਬੱਚਾ ਫਸ ਗਿਆ ਸੀਗਾ ਪਾਣੀ ਦੇ ਵਿੱਚ। ਤਾਂ ਉਹਨਾਂ ਬੱਚਿਆਂ ਨੂੰ ਰੈਸਕਿਊ ਕਰਨ ਦੇ ਵਿੱਚ ਵੀ ਭਾਈ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਜਥੇਬੰਦੀ ਗੜ੍ਹਦੀਵਾਲਾ ਦੀਆਂ ਬੋਟਾਂ ਦੇ ਵਿੱਚ ਹੀ ਰੈਸਕਿਊ ਕੀਤਾ ਗਿਆ। ਉੱਥੇ ਭਾਈ ਮਨਜੋਤ ਸਿੰਘ ਤਲਵੰਡੀ ਹੋਰਾਂ, ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਦੇ ਮੈਂਬਰਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ। ਇਹ ਭਾਈ ਛੋਟੀਆਂ-ਛੋਟੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝੀਆਂ ਕਰ ਰਿਹਾ ਕਿ ਜਿਹੜੀ ਜੇ ਮੈਂ ਕੋਈ ਗੱਲ ਕਰ ਰਿਹਾ ਤਾਂ ਉਸ ਗੱਲ ਦਾ ਆਧਾਰ ਵੀ ਹੈ, ਉਹ ਆਧਾਰ ਤੱਥਾਂ ਦੇ ਨਾਲ, ਉਹ ਗੱਲ ਮੈਂ ਤੱਥਾਂ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਤੋਂ ਬਾਅਦ ਹੋਰ ਬਹੁਤ ਸਾਰੇ ਬਜ਼ੁਰਗਾਂ ਨੂੰ ਮਨਜੋਤ ਸਿੰਘ ਤਲਵੰਡੀ ਹੋਰਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ। ਇਸ ਤੋਂ ਬਾਅਦ ਅਜਨਾਲਾ ਹਲਕੇ ਦੇ ਵਿੱਚ ਅਸੀਂ ਖੁਦ ਜਿਹੜਾ ਅੱਖੀਂ ਦੇਖਿਆ, ਉੱਥੇ ਇੱਕ ਭੈਣ ਬਿਮਾਰ ਸੀਗੀ ਪਿਛਲੇ 3 ਤੋਂ 4 ਦਿਨਾਂ ਤੋਂ, ਔਰ ਉੱਥੇ ਡੇਰਿਆਂ ਤੱਕ ਕੁਝ ਕਿਸੇ ਨੇ ਨਹੀਂ ਸੀ ਪਹੁੰਚਾਇਆ। ਬਹੁਤ ਸਾਰੀਆਂ ਕਿਸ਼ਤੀਆਂ ਦੇ ਵੱਲੋਂ ਸੇਵਾ ਕੀਤੀਆਂ ਜਾ ਰਹੀਆਂ ਸੀ, ਪਰ ਉਹਨਾਂ ਪਰਿਵਾਰਾਂ ਦੇ ਉੱਤੇ ਕਿਸੇ ਦੀ ਨਿਗਾਹ ਨਹੀਂ ਪਈ ਜਾਂ ਫਿਰ ਉਹ ਪਹੁੰਚ ਨਹੀਂ ਸਕੇ ਜਾਂ ਕੋਈ ਕਾਰਨ ਹੋ ਸਕਦਾ, ਕਿਉਂਕਿ ਸਾਰੇ ਬੰਦੇ ਸੇਵਾ ਕਰ ਰਹੇ ਆ, ਜਿੰਨੇ ਕਿਸ਼ਤੀਆਂ ਦੇ ਵਿੱਚ ਬਹਿ ਕੇ ਸੇਵਾ ਤੇ ਲੱਗੇ ਹੋਏ ਆ। ਤਾਂ ਉਹਨਾਂ ਬਜ਼ੁਰਗ ਪਰਿਵਾਰਾਂ ਤੱਕ, ਬਜ਼ੁਰਗਾਂ ਤੱਕ ਬਾਬਾ ਦੀਪ ਸਿੰਘ ਸੇਵਾ ਦਲ ਦੀ ਜਥੇਬੰਦੀ ਪਹੁੰਚੀ, ਭਾਈ ਮਨਜੋਤ ਸਿੰਘ ਤਲਵੰਡੀ ਹੋਰੀਂ ਪਹੁੰਚੇ ਔਰ ਉਹਨਾਂ ਬਜ਼ੁਰਗਾਂ ਨੂੰ ਉੱਥੋਂ ਪਹਿਲਾਂ ਤਾਂ ਜਿਹੜੇ ਬਿਮਾਰ ਸੀ ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਛੱਡਿਆ। ਉਸ ਤੋਂ ਬਾਅਦ ਉਸੇ ਹੀ ਬੋਟ ਦੇ ਵਿੱਚ ਰਾਸ਼ਨ ਵੀ ਸੀਗਾ, ਜਿਹਦੇ ਵਿੱਚ ਸਿਰਫ ਜਿਹੜੀ ਰਸਦ, ਜਿੱਦਾਂ ਆਪਾਂ ਸੁੱਕਾ ਰਸਦ ਨਹੀਂ ਕਹਿ ਲਈਏ, ਉਹਦੇ ਵਿੱਚ ਦੁੱਧ ਵੀ ਸੀਗਾ। ਦੁੱਧ ਤੋਂ ਇਲਾਵਾ ਹੋਰ ਕਈ ਕੁਝ ਸੀਗਾ, ਜਿਹੜਾ ਫਰੂਟ ਤੱਕ ਵੀ ਮਨਜੋਤ ਸਿੰਘ ਤਲਵੰਡੀ ਹੋਰਾਂ ਨੇ ਉਹਨਾਂ ਤੱਕ ਪਹੁੰਚਾਇਆ। ਇੱਥੋਂ ਮੋਰਚਾ ਲਗਾਤਾਰ ਚੱਲਿਆ। ਉਸ ਤੋਂ ਬਾਅਦ ਰਮਦਾਸ ਹਲਕੇ ਦੇ ਵਿੱਚ ਮੋਰਚਾ ਲਗਾਤਾਰ ਚਲਾਇਆ, ਤਸਵੀਰਾਂ ਤੁਸੀਂ ਦੇਖੀਆਂ। ਉਸ ਤੋਂ ਬਾਅਦ ਬੀਤੇ ਕੱਲ ਫਿਰ ਫਾਜ਼ਿਲਕਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਕੀਤਾ, ਰਾਸ਼ਨ ਸਮੱਗਰੀ ਪਹੁੰਚਾਈ। ਔਰ ਉਹਦੇ ਨਾਲ ਇੱਕ ਹੋਰ ਬੜਾ ਸੁਭਾਗਾ ਉੱਥੇ ਸਮਾਂ ਆਇਆ, ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਇੱਕ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਪਾਣੀ ਸੀਗਾ, ਪਾਣੀ ਦੇ ਵਿੱਚ ਸਾਰਾ ਘਿਰ ਚੁੱਕਿਆ ਸੀਗਾ ਗੁਰਦੁਆਰਾ ਸਾਹਿਬ ਦੀ ਇਮਾਰਤ, ਤਾਂ ਉੱਥੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਆ ਕੇ ਸੁਰੱਖਿਅਤ ਜਗ੍ਹਾ ਦੇ ਉੱਤੇ ਛੱਡਿਆ। ਇਹ ਮੈਂ ਸਵਾਲ ਜਿਹੜੇ ਚੁੱਕਣ ਵਾਲੇ ਸੀ, ਖਾਸ ਤੌਰ ਦੇ ਉੱਤੇ ਵੀਡੀਓ ਉਹਨਾਂ ਲਈ ਬਣਾਈ ਹੈ। ਭਾਈ, ਸੇਵਾ ਕਰਨੀ ਬਹੁਤ ਔਖੀ ਹੈ, ਇੱਕ ਇੱਕ ਮਹੀਨਾ ਪਰਿਵਾਰ ਤੋਂ ਦੂਰ ਰਹਿਣਾ, ਆਪਣੇ ਬੱਚੇ ਬੱਚੀਆਂ ਨੂੰ ਨਾ ਮਿਲਣਾ ਬਹੁਤ ਔਖਾ ਹੈ। ਜਿਹੜੇ ਬੰਦਿਆਂ ਕੋਲੋਂ 3 ਘੰਟੇ ਤੱਕ ਇੰਤਜ਼ਾਰ ਨਹੀਂ ਕਰ ਹੋਇਆ, ਉਹ ਲੋਕ ਅੱਜ ਉਹਦੇ ਉੱਤੇ ਸਵਾਲ ਚੁੱਕ ਰਹੇ ਨੇ, ਜਿਹੜਾ ਪਿਛਲੇ 30 ਦਿਨਾਂ ਤੋਂ ਪਾਣੀ ਦੇ ਵਿੱਚ ਜ਼ਿੰਦਗੀ ਆਪਣੀ ਦਾਅ ਤੇ ਲਾ ਕੇ ਬੈਠਾ ਹੋਇਆ। ਜੇ ਉਹਨੂੰ ਕੁਝ ਹੋ ਜਾਵੇ, ਅੱਜ ਹੋ ਜਾਵੇ, ਉਹਦੇ ਟੀਮ ਦੇ ਕਿਸੇ ਮੈਂਬਰ ਨੂੰ ਕੁਝ ਹੋਵੇ, ਕਿਸੇ ਸਰਕਾਰ ਨੇ ਕੋਈ ਮੁਆਵਜ਼ਾ ਨਹੀਂ ਦੇਣਾ, ਕਿਸੇ ਕੋਈ ਸਰਕਾਰ ਦੇ ਵੱਲੋਂ ਉਹਨੂੰ ਪੈਨਸ਼ਨ ਨਹੀਂ ਲਾਉਣੀ, ਕਿਸੇ ਨੇ ਉਹਦੀ 4 ਦਿਨ ਫੋਟੋਆਂ ਪਾਉਣੀਆਂ, ਉਸ ਤੋਂ ਬਾਅਦ ਕਿਸੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਨਹੀਂ ਪੁੱਛਣਾ। ਤਾਂ ਮੇਰੇ ਵੀਰਿਓ, ਸਵਾਲ ਚੱਕਣ ਤੋਂ ਪਹਿਲਾਂ ਉਹ ਵੀਡੀਓ ਜ਼ਰੂਰ ਦੇਖੋ। ਵੀਡੀਓ ਕੱਲੀ ਇੱਕ ਵੀਡੀਓ ਨਾ ਦੇਖਿਓ, ਪੂਰਾ ਪੇਜ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਦਾ ਸਰਚ ਕਰਿਓ, ਉਹਦੇ ਉੱਤੇ ਤੁਹਾਨੂੰ ਹਰ ਪਲ ਹਰ ਮਿੰਟ ਦਾ ਪ੍ਰੂਫ ਮਿਲੂਗਾ। ਔਰ ਮੈਨੂੰ ਇੱਥੋਂ ਤੱਕ ਵੀ ਜਾਣਕਾਰੀ ਹੈ, ਜਿਸ ਲੰਗਰ ਨੂੰ ਉਹ ਵੇਟ ਕਰਨ ਦੀ ਗੱਲ ਹੋ ਰਹੀ ਹੈ, ਮੈਨੂੰ ਇੱਥੋਂ ਤੱਕ ਵੀ ਜਾਣਕਾਰੀ ਮੇਰੇ ਤੱਕ ਪਹੁੰਚੀ ਹੈ ਕਿ ਉਹ ਲੰਗਰ ਵੀ ਉਹਨਾਂ ਬੋਟਾਂ ਦੇ ਵਿੱਚ ਰੱਖ ਕੇ ਹੀ ਪਹੁੰਚਾਇਆ ਗਿਆ ਸੀਗਾ। ਤਾਂ ਸਵਾਲ ਚੱਕਣੇ ਸੌਖੇ ਹੈ, ਪਰ ਜਿਹੜਾ ਬੰਦਾ ਸੇਵਾ ਦੇ ਰਾਹ ਤੇ ਤੁਰਿਆ, ਉਹਦੀ ਸੇਵਾ ਦੇਖੋ, ਫਿਰ ਸਵਾਲ ਚੱਕਿਓ। ਇਹ ਗੱਲ ਬੜੀ ਮਾਇਨੇ ਰੱਖਦੀ ਹੈ, ਕਿਉਂਕਿ ਪਰਿਵਾਰ ਤੋਂ ਦੂਰ ਹੈ, ਇੱਕ ਮਹੀਨਾ ਆ ਗਿਆ ਉਸਨੇ ਆਪਣੇ ਪਰਿਵਾਰ ਨੂੰ ਨਹੀਂ ਮਿਲਿਆ। ਔਰ ਤੁਹਾਨੂੰ ਇੱਕ ਗੱਲ ਹੋਰ ਮੈਂ ਦੱਸਦਾ, ਉਹਦੀ ਧੀ ਦਾ ਜਨਮ ਦਿਨ ਸੀ ਤੇ ਧੀ ਦਾ ਮਨ ਸੀ ਕਿ ਮੈਂ ਆਪਣੇ ਬਾਪ ਦੇ ਨਾਲ ਆਪਣਾ ਜਨਮ ਦਿਨ ਮਨਾਵਾਂ ਜਾਂ ਆਪਣੇ ਬਾਪ ਦੇ ਨਾਲ ਉਹ ਪਲ ਸਾਂਝੇ ਕਰਾਂ। ਤਾਂ ਉਹ ਮਨਜੋਤ ਸਿੰਘ ਤਲਵੰਡੀ, ਜਿਹਤੇ ਸਵਾਲ ਚੁੱਕਦੇ ਹੋ, ਬਾਈ ਆਪਣੇ ਘਰ ਨਹੀਂ ਗਿਆ, ਉਹ ਸਿੱਧਾ ਆਪਣੀ ਧੀ ਨੂੰ ਹੜ੍ਹਾਂ ਦੇ ਵਿੱਚ ਬੁਲਾਇਆ। ਕਿਸ਼ਤੀ ਦੇ ਵਿੱਚ ਹੀ ਉਸ ਬੰਦੇ ਨੇ ਆਪਣੀ ਧੀ ਦਾ ਕੇਕ ਕੱਟਿਆ। ਤਾਂ ਉਹ ਮਨਜੋਤ ਸਿੰਘ ਤਲਵੰਡੀ ਆ ਜਿਹਦੇ ਉੱਤੇ ਸਵਾਲ ਚੱਕਣੇ ਤੁਹਾਨੂੰ ਸੌਖੇ ਲੱਗੇ, ਪਰ ਜੇਕਰ ਉਹਦੀ ਸੇਵਾ ਇੱਕ ਮਹੀਨੇ ਦੀ ਦੇਖੋ ਤਾਂ ਫਿਰ ਸ਼ਾਇਦ ਤੁਹਾਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਜਾਂ ਫਿਰ ਮਨਜੋਤ ਸਿੰਘ ਤਲਵੰਡੀ ਦੀਆਂ ਵੀਡੀਓ ਦੇਖਣ ਤੋਂ ਬਾਅਦ ਥੋੜੀ ਬਹੁਤ ਸ਼ਰਮ ਜ਼ਰੂਰ ਆਵੇਗੀ। ਧੰਨਵਾਦ। ਜੇ ਕੁਝ ਵੱਧ ਘੱਟ ਅੱਖਰ ਕਿਸੇ ਨੂੰ ਕਿਹਾ ਗਿਆ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਤੋਂ ਸਾਰਿਆਂ ਤੋਂ।